ਇਹ ਤੂੰ ਇਹ ਦੇਖ, ਇਹ ਮਾਨਸਾ ਜ਼ਿਲ੍ਹੇ 'ਚ ਬਣਿਆ ਹੋਇਆ ਹੈ ਸਥਾਨ। ਤੇ ਇਹਦੀ ਜਿਹੜੀ ਮਤਲਬ ਵੈਲਿਊ ਹੈ ਜਾਂ ਇਹਦੀ ਕਦਰ ਹੈ, ਉਹ ਮੂਸੇ ਵਾਲੇ ਨੇ ਹੀ ਪਾਈ ਹੈ ਬਾਈ। ਮੂਸੇ ਵਾਲੇ ਦੇ ਇੱਥੇ ਮੂਸਾ ਜੱਟ ਫਿਲਮ ਸ਼ੂਟ ਹੋਈ ਸੀ। ਭਗਵਾਨਪੁਰ ਹੀਂਗਣਾ ਸਾਡੇ ਡਿਸਟ੍ਰਿਕਟ ਮਾਨਸਾ 'ਚ ਹੈ।
ਹੀਂਗਣੇ ਪਿੰਡ ਦੇ ਵਿੱਚ।
ਉੱਥੇ ਐਡੀ ਵਧੀਆ ਵਿਰਾਸਤ ਜਿਹੜੀ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈ, ਅਜੇ ਤੱਕ ਮੌਜੂਦ ਹੈ।
ਅੱਜ ਇਹ ਮੂਸੇ ਵਾਲੇ ਨੇ ਆਪਦੇ ਯਾਰ ਜ਼ਿਲ੍ਹੇ ਲਈ ਬਹੁਤ ਕੁਝ ਕੀਤਾ।
ਬਹੁਤ ਕੁਝ ਕਰਿਆ ਬਾਈ ਮੂਸੇ ਵਾਲਾ, ਬਾਕੀ ਜ਼ਿਲ੍ਹੇ ਦਾ ਮਾਣ ਸੀ।
ਜ਼ਿਲ੍ਹੇ ਦਾ ਮਾਣ ਸੀ ਨਾ ਆਪਦੇ ਜ਼ਿਲ੍ਹੇ ਦੀ ਉਹਨੇ ਚੀਜ਼ਾਂ, ਵਿਰਾਸਤੀ ਚੀਜ਼ਾਂ ਬਹੁਤ, ਨਾਂ ਵੀ ਬਹੁਤ ਬਣਾਇਆ ਯਾਰ ਮੂਸੇ।
ਹਾਂ, ਉਹ ਜ਼ਿਲ੍ਹੇ ਦਾ ਮਾਣ ਸੀ, ਪਰ ਅਸੀਂ ਉਹਦਾ ਮਾਣ ਨਹੀਂ ਕਰਿਆ।
ਅਸੀਂ ਉਹਦਾ ਮਾਣ ਨਹੀਂ ਸਹੀ।
ਹਾਂ, ਨੂੰ ਜੱਸੂ ਇਹਦਾ ਇਤਿਹਾਸ ਪਤਾ?
ਨਾ ਯਾਰ ਬਈ।
ਇਹ ਜਿਹੜੀ ਬਿਲਡਿੰਗ ਆ ਨਾ, ਇਹ ਅੱਜ ਤੋਂ ਘੱਟ ਤੋਂ ਘੱਟ 100-150 ਸਾਲ ਪੁਰਾਣੀ ਹੈ।
ਹਾਂ ਹਾਂ, ਇਹ ਬਿਲਡਿੰਗ
ਹਾਂ, ਇਹ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਸੀ। ਉਦੋਂ ਜਿਹੜੇ ਨਹਿਰੀ ਵਿਭਾਗ ਸੀ ਜਿਹੜਾ ਉਹਨਾਂ ਦਾ ਬਣਿਆ ਹੋਇਆ ਸੀ।
ਨਹਿਰ ਬਣਦੀ ਤੇ ਉਦੋਂ ਹਨਾ, ਮੈਨੂੰ ਲੱਗਦਾ ਬਣਾਉਣ ਵਾਸਤੇ ਅਫਸਰ ਰਹਿੰਦੇ ਸੀ।
ਹਾਂ, ਉਦੋਂ ਹਾਂ ਉਹਨਾਂ ਨੇ ਤਿਆਰ ਕਰਿਆ ਸੀ। ਤੇ ਦੇਖ ਕਿੱਡੀ ਸ਼ਾਨਦਾਰ ਬਣੀ ਹੈ ਇਹ। ਤੇ ਇਹਦੀਆਂ ਦੇਖੀ ਡਾਟਾ ਕਿੱਡੀਆਂ ਸੋਹਣੀਆਂ ਬਣੀਆਂ, ਅੱਜ ਤੱਕ ਇਹ ਖੜੀ ਹੈ।
ਹੂੰ
ਕਾਹਦੇ ਕਰਕੇ? ਸਾਂਭ ਸੰਭਾਲ ਕਰਕੇ। ਦੂਜੀ ਹੋਰ ਗੱਲ ਦੇਖ, ਮੂਸਾ ਜੱਟ, ਮਸੰਦ, ਦੋ ਫਿਲਮਾਂ ਸ਼ੂਟ ਹੋਈਆਂ ਇੱਥੇ।
ਹੂੰ ਇੱਥੇ।
ਹਾਂ,
ਠੀਕ ਹੈ, ਠੀਕ ਹੈ।
ਇਹਦਾ ਐਡਾ ਸੋਹਣਾ ਸਟਰਕਚਰ ਤਿਆਰ ਕਰਿਆ ਸੀ ਉਹਨਾਂ ਨੇ, ਅਜੇ ਤੱਕ ਯਾਰ ਕਾਇਮ ਪਿਆ। ਦੇਖ ਇਹਨੂੰ ਚਾਰੇ ਪਾਸੇ ਦਿਖਾਉਣੇ ਆਪਾਂ।
ਬਹੁਤ ਸੋਹਣਾ ਪਿਆ ਬਾਈ ਯਾਰ, ਸਟਰਕਚਰ ਵਧੀਆ ਬਣੀ ਆ। ਹੂੰ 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 ਚਲੋ ਬਾਈ ਫਿਰ।
ਐਡੀ ਸੋਹਣੀ ਬਿਲਡਿੰਗ ਯਾਰ, ਇਹ ਵਿਰਾਸਤ ਹੈ ਜਿਨ੍ਹਾਂ ਨੂੰ ਸਾਂਭੀਏ ਨਾ ਆਪਾਂ ਆਪਣੇ ਆਉਣ ਪੀੜ੍ਹੀ ਵਾਸਤੇ, ਬੱਚਿਆਂ ਵਾਸਤੇ ਇਹ ਵਿਰਾਸਤ ਆ। ਤੇ ਇਹਨਾਂ ਦੇ ਤੂੰ ਯਾਰ ਆਹ ਦੇਖੀ ਕਿੱਡੀ ਸੋਹਣੀ ਮੀਨਾਕਾਰੀ ਬਣੀ ਹੈ। ਹੈਂ,
ਬਹੁਤ ਸੋਹਣਾ ਪਿਆ ਬਾਈ। ਆਹ ਦਰਵਾਜ਼ੇ ਪਹਿਲਾਂ ਉਦੋਂ ਦੇ ਬਣੇ ਆ, ਲੋਕ ਹੁਣ ਬਣਾਉਣ ਲੱਗੇ ਆ ਇਹ।
ਹਾਂ ਗਗਨ, ਗਗਨ ਆ ਦੇਖੀ ਯਾਰ ਕਿੱਡੇ ਸੋਹਣੇ ਬਣੇ ਆ ਦਰਵਾਜ਼ੇ, ਦੇਖ ਅਜੇ ਤੱਕ ਉਵੇਂ ਖੜੇ ਨੇ। ਇਹਨਾਂ ਦੀ ਮੀਨਾਕਾਰੀ ਯਾਰ ਕਿੱਡੇ ਸੋਹਣੇ ਉਦੋਂ ਮਿਸਤਰੀ ਸੀਗੇ, ਕਿੱਡੇ ਕਿੱਡੇ ਵਧੀਆ ਕਾਰੀਗਰ ਦੀ ਕਾਰੀਗਰੀ ਹੈ ਇਹ। ਆ ਜਾ ਤੈਨੂੰ ਹਵਾਦਾਰ ਦਾ ਡਿਜ਼ਾਈਨ ਦਿਖਾਉਣਾ ਵੀ ਹਵਾਦਾਰ ਕਿਹੜੇ ਹਿਸਾਬ ਨਾਲ ਸੀਗੇ ਇਹ।
ਨਹੀਂ, ਇਸ ਟਾਈਮ ਦੇ ਲੋਕ ਹੁਣ ਬਣਾਉਣ ਲੱਗੇ ਨੇ।
ਹਾਂ, ਦੁਬਾਰੇ ਲੋਕਾਂ ਨੂੰ ਇਹ ਮੰਨ ਲਾ ਚੀਜ਼ ਨਾ ਮੋਹ ਆਪਦੇ ਵੱਲ ਆਕਰਸ਼ਿਤ ਕਰਨ ਲੱਗੀ ਹੈ। ਹੁਣ ਇਹਨੂੰ ਦੇਖ ਤੂੰ ਕਿੱਡੇ ਸੋਹਣੇ ਡਿਜ਼ਾਈਨ, ਕਿੱਡੇ ਸੋਹਣੇ ਤਰੀਕੇ ਨਾਲ ਬਣਾਇਆ ਹੋਊਗਾ ਵੀ ਹਵਾਦਾਰ ਰੱਖਣ ਵਾਸਤੇ।
ਬਾਛੜ ਵਗੈਰਾ ਅੰਦਰ ਜਾਂਦੀ ਨਾਲੇ ਹਵਾ ਠੰਡੀ ਹੈ ਨਾ।
ਹਾਂ, ਬਾਛੜ ਅੰਦਰ ਨਹੀਂ ਜਾਂਦੀ, ਮੀਂਹ ਕਣੀ ਤੋਂ ਬਚਾਅ ਹੈ, ਅੰਦਰ ਪਾਣੀ ਦਾ ਵਹਾਅ ਨਹੀਂ ਜਾਣਾ।
ਵਧੀਆ ਸੋਹਣਾ ਬਣਾਇਆ ਹੋਇਆ ਡਿਜ਼ਾਈਨ ਯਾਰ।
ਤੇ ਉੱਪਰ ਦੇਖੀ ਦੇਖਣ ਵਾਸਤੇ ਓਏ ਆਇਆ ਕਿਵੇਂ ਓਏ, ਉਦੋਂ ਸੀਸੀਟੀਵੀ ਕੈਮਰੇ ਦਾ ਕੰਮ ਦਿੰਦਾ ਸੀ।
ਇਹਦੇ ਵਿੱਚ ਆਪਾਂ ਇਧਰੋਂ ਉਧਰ ਦੇਖ ਨਹੀਂ ਸਕਦੇ।
ਹਾਂ, ਇੱਧਰ ਉੱਧਰ ਨਹੀਂ ਦੇਖ ਸਕਦੇ, ਉੱਧਰੋਂ ਨਹੀਂ ਦੇਖ ਸਕਦੇ ਸੀਸੀਟੀਵੀ ਕੈਮਰੇ ਦਾ।
ਸੀਸੀਟੀਵੀ
ਗਗਨ ਦੇਖੀ ਕਿੱਡਾ ਸੋਹਣਾ ਸੀਸੀਟੀਵੀ ਕੈਮਰਾ ਬਣਾਇਆ ਸੀ ਪੁਰਾਣਾ, ਕਿੱਡਾ ਯਾਰ ਐਡਾ ਐਡਾ ਪਿਆਰੀ ਚੀਜ਼ ਹੈ। ਜਿਹੜੀਆਂ ਬਿਲਡਿੰਗ ਹੋਰ ਛੋਟੇ ਪਾਰਟ ਨੇ ਜਿੱਥੇ ਇਹਨਾਂ ਦੇ ਕੋਈ ਹੋਰ ਛੋਟੇ ਅਧਿਕਾਰੀ ਬਹਿੰਦੇ ਸੀ, ਯਾਰ ਮੈਂ ਤਾਂ ਕਹਿਣਾ ਸਰਕਾਰ ਨੂੰ ਉਹ ਵੀ ਸਾਂਭਣੇ ਚਾਹੀਦੇ ਨੇ, ਉਹ ਤੇ ਵੀ ਧਿਆਨ ਦੇਣਾ ਚਾਹੀਦਾ।
ਸਹੀ ਗੱਲ,
ਚੱਲ ਇੱਥੇ ਤਾਂ ਫਿਲਮ ਸ਼ੂਟ ਹੋ ਗਈ ਹਨਾ, ਇਹਦੀ ਸਾਂਭ ਸੰਭਾਲ ਹੋ ਗਈ।
ਇਹ ਤਾਂ ਚੱਲ ਗਿਆ। ਹੂੰ
ਤੇ ਹੋਰ ਬਿਲਡਿੰਗ ਆ ਉਹ ਦੇਖੋ, ਉਹਤੇ ਬਣੀ ਜਮਾ ਧਿਆਨ ਨਹੀਂ।
ਉਹਦਾ ਦੇਖ ਦੇਖ ਕਿੰਨਾ ਫਰਕ ਪਿਆ।
ਹਾਂ ਗਗਨ, ਉਹ ਵੀ ਦਿਖਾਈ, ਉਹਦੇ ਤੇ ਉਹਦੇ 'ਚ ਕਿੰਨਾ ਡਿਫਰੈਂਸ ਹੈ, ਕਿੰਨਾ ਅੰਤਰ ਪਿਆ ਯਾਰ। ਉਹ ਵੀ ਕਿੱਡੀ ਪਿਆਰੀ ਚੀਜ਼ ਹੈ ਯਾਰ, ਕਦੇ ਉੱਥੇ ਲੋਕ ਬਹਿੰਦੇ ਹੋਣਗੇ, ਕਦੇ ਕੋਈ ਅਫਸਰ ਬਹਿੰਦਾ ਹੋਊ ਆ ਕੇ ਉੱਥੇ।
ਇਹਦਾ ਬਹੁਤ ਬੁਰਾ ਹਾਲ ਹੋਇਆ, ਇਹਦਾ ਬਹੁਤ ਵਧੀਆ ਪਿਆ।
ਇਹ ਵੀ ਸਾਂਭਣਾ ਸੀ ਕਦੇ ਯਾਰ, ਇੱਥੇ ਨਾ ਲੋਕਾਂ ਦੇ ਦੁੱਖ ਤਕਲੀਫਾਂ ਸੁਣੀਆਂ ਜਾਂਦੀਆਂ ਹੋਣਗੀਆਂ।
ਸਹੀ ਗੱਲ ਆ, ਬਣਾਇਆ ਹੀ ਬਹੁਤ ਸੋਹਣੀ ਬਿਲਡਿੰਗ ਆ।
ਹਾਂ ਹਾਂ, ਕਦੇ ਇਸ ਬਿਲਡਿੰਗ 'ਚ, ਪਰ ਇਹਨੂੰ ਵੀ ਯਾਰ ਨਾ ਥੋੜਾ ਜਿਹਾ ਸੰਭਾਲ ਦੀ ਲੋੜ ਆ। ਅਜੇ ਤੱਕ ਇਹਦਾ ਸਟਰਕਚਰ ਕਿੱਡਾ ਪਿਆਰਾ ਖੜਿਆ, ਕਿੱਡੀ ਸੋਹਣੀ ਖੜੀ ਹੈ। ਲੈ ਇਹਦੇ ਉੱਤੋਂ ਕੱਖ ਕੰਡਾ ਮਾਰ ਕੇ ਸਾਰਾ ਇਹਨੂੰ ਦਿਖਾ, ਮੰਨ ਲਾ ਇਹਦੀ ਤਿਆਰੀ ਕੀਤੀ ਜਾਵੇ ਨਾ, ਇਹ ਵੀ ਇੱਕ ਵਿਰਾਸਤ ਦੇ ਤੌਰ ਤੇ ਬਿਲਡਿੰਗ ਬਣ ਜੇ।
ਹੂੰ। ਇਹਦੀਆਂ ਬਈ ਚਗਾਠਾਂ ਦੇ ਯਾਰ ਹਜੇ ਤੇ ਖੜੀਆਂ ਨੇ ਹਨਾ।
ਹਾਂ, ਕਦੇ ਯਾਰ ਤੂੰ ਇਹ ਸੋਚ ਕੇ ਦੇਖ, ਤੂੰ ਇਸ ਚੀਜ਼ ਨੂੰ ਮਹਿਸੂਸ ਕਰਕੇ ਦੇਖ, ਕਦੇ ਇੱਥੇ ਲੋਕ ਅਫਸਰ ਬਹਿੰਦਾ ਹੋਊ, ਲੋਕ ਆਪਦੀਆਂ ਮੁਸ਼ਕਲਾਂ ਲੈ ਕੇ ਆਉਂਦੇ ਹੋਣਗੇ।
ਆਉਂਦੇ ਹੋਣਗੇ, ਸਹੀ ਗੱਲ ਆ।
ਕਦੇ ਜਿਹੜੀਆਂ ਅੱਜ ਅਲਮਾਰੀਆਂ ਦੀਆਂ ਬਰਾਨ ਹੋ ਰਹੀਆਂ ਨੇ ਨਾ, ਉੱਥੇ ਇੱਥੇ ਫਾਈਲਾਂ ਪਈਆਂ ਹੋਣਗੀਆਂ, ਕਿੱਡੇ ਕੰਮ ਹੁੰਦੇ ਹੋਣਗੇ।
ਇਹ ਤੂੰ ਦੇਖ ਸਤਨਾਮ ਯਾਰ, ਬਿਨਾਂ ਸਾਂਭ ਸੰਭਾਲ ਤੋਂ ਲੋਕ ਇੱਧਰਲੀ ਸਾਈਡ ਤੇ ਕੱਢ ਨਾ, ਇੱਧਰ ਲੋਕ ਚਗਾਠਾਂ ਕੱਢ ਕੇ ਲੈ ਗਏ।
ਹਾਂ, ਇੱਧਰ ਤਾਂ ਯਾਰ ਉਹੀ ਚੱਕਰ ਆ ਨਾ, ਹਲੇ ਇਹਨਾਂ ਨੂੰ ਸਰਕਾਰਾਂ ਨੂੰ ਜਿਹੜੇ ਇਹ ਆਪਣੀ ਨਹੀਂ, ਸਰਕਾਰ ਦੀ ਵਿਰਾਸਤ ਆ।
ਵੀਰੇ ਸਰਕਾਰ ਦੀ ਆ, ਆਪ ਲੋਕ ਨਹੀਂ ਕੁਛ ਕਰ ਸਕਦੇ, ਉਹੀ ਤਾਂ ਚੱਕਰ ਆ ਨਾ।
ਹਾਂ, ਸਰਕਾਰ ਨੂੰ ਇਹਤੇ ਧਿਆਨ ਦੇ ਕੇ। ਹਾਂ
ਤੂੰ ਦੇਖ ਬਾਉਂਡਰੀ ਬੂੰਡਰੀ ਕਿੰਨਾ ਘੈਂਟ ਸਿਸਟਮ ਬਣਿਆ, ਗੇਟ ਗੂਟ ਲੱਗਿਆ ਹਨਾ।
ਹਾਂ,
ਤੇ ਉਹ ਪਈ ਆ ਯਾਰ ਸਾਈਡ ਤੇ, ਇੱਕ ਉਹ ਪਈ ਆ, ਬਿਲਡਿੰਗਾਂ ਬਹੁਤ ਕੱਢੀਆਂ ਨੇ।
ਇਹ ਬਹੁਤ ਵੱਡਾ ਵਿਭਾਗ ਸੀ, ਇੱਕ ਨਹਿਰੀ ਵਿਭਾਗ। ਇੱਥੋਂ ਤੂੰ ਐਂ ਲਾ ਲੈ ਵੀ ਆਪਣੇ ਏਰੀਏ ਦੇ ਘੱਟੋ ਘੱਟ ਵੀ 100 150 ਪਿੰਡ ਕਵਰ ਕੀਤੇ ਹੋਏ ਸੀ। ਇੱਥੋਂ ਕਿਹੜੇ ਪਿੰਡ 'ਚ ਕਿੰਨਾ ਪਾਣੀ ਜਾਂਦਾ ਹੈ, ਕਿਹਨੂੰ ਨਹਿਰੀ ਹੈ, ਕਿਹੜਾ ਏਰੀਆ ਕਿੰਨਾ ਰਕਬਾ ਬਰਾਨੀ ਹੈ, ਉਹ ਸਾਰਾ ਰਿਕਾਰਡ ਸੀਗਾ।
ਨਹੀਂ ਤੂੰ ਇੱਕ ਸਤਨਾਮ ਹੋਰ ਦੇਖ, ਮੈਂ ਤੁਹਾਨੂੰ ਦੱਸਦਾ ਵੀ ਇਹ ਸ਼ਾਇਦ ਅੰਗਰੇਜ਼ਾਂ ਨੇ ਕਰੀ ਹੋਈ ਸਾਰੀ ਸਿਸਟਮ।
ਹਾਂ, ਇਹ ਅੰਗਰੇਜ਼ਾਂ ਵੇਲੇ ਦਾ ਸਾਰਾ ਸਿਸਟਮ ਆ।
ਹਾਂ, ਇਹ ਅੰਗਰੇਜ਼ਾਂ ਨੇ ਸਿਸਟਮ ਕਰਿਆ ਸਾਰਾ।
ਉਹੀ ਤਾਂ ਕਹਿੰਦੇ ਵੀ 100 150 ਸਾਲ ਪੁਰਾਣਾ ਇਹ, ਹੋ ਸਕਦਾ ਇਦੋਂ ਵੀ ਪੁਰਾਣਾ ਹੋਵੇ, ਆਪਾਂ ਨੂੰ ਸੰਨ ਨਹੀਂ ਕਿਤੇ ਦਿਖਿਆ, ਪਰ ਇਹ ਬਹੁਤ ਪੁਰਾਣੀ ਬਿਲਡਿੰਗ ਹੈ।
ਸਾਨੂੰ ਤਾਂ ਨਹੀਂ ਕਿਤੇ ਲਿਖਿਆ, ਸਾਨੂੰ ਤਾਂ ਨੀ ਕਿਤੇ ਲਿਖਿਆ।
ਹਾਂ, ਬਣੀ।
ਵਿਚਾਲੜੀ ਜਿਹੜੀ ਅੰਦਰ ਸਾਈਡਾਂ ਦੇ ਦਰਵਾਜ਼ੇ ਆ, ਇਹਨਾਂ ਦੀ ਛੱਤ ਨੀਵੀਂ ਆ, ਵੀ ਜਿਹੜੀ ਵਿਚਾਲੜੀ ਬਿਲਡਿੰਗ ਉਹਦੀ ਛੱਤ ਦੇਖੋ ਉੱਪਰ, ਉਹ ਉੱਚੀ ਕੱਢੀ ਹੋਈ ਆ, ਉਹਦੇ ਵਿੱਚ ਰੱਖਣੇ ਹੋਣਗੇ, ਰੋਸ਼ਨਦਾਨ ਵੀ ਹੋਣਗੇ ਹਵਾ ਵਾਸਤੇ।
ਹਾਂ, ਉਹ ਹਾਂ, ਇਹ ਜਿਹੜੀ ਨੀਵੀਂ ਨੀਵੀਂ ਰੱਖੀ ਹੈ ਨਾ ਛੱਤ, ਇਹ ਠੰਡੀ ਰੱਖਣ ਵਾਸਤੇ ਰੱਖੀ ਸੀ।
ਠੰਡੀ ਰੱਖਣ ਵਾਸਤੇ ਨਾ।
ਅੰਗਰੇਜ਼ ਫਿਰ ਵੀ ਯਾਰ ਆਪਣੇ ਨਾਲ ਐਡਵਾਂਸ ਸੀਗੇ, ਉਹਨਾਂ ਦੀ ਬਣੀ ਹੋਈ ਹੈ ਇਹ।
ਉਹ ਉਹਨਾਂ ਟਾਈਮਾਂ 'ਚ ਬਹੁਤ ਐਡਵਾਂਸ।
ਕੋਈ ਗੋਰਾ ਅਫਸਰ ਇੱਥੇ ਆਉਂਦਾ ਹੋਊ ਯਾਰ, ਬਹਿੰਦਾ ਹੋਊ। ਹੈਂ,
ਉਹ ਦੇਖੋ ਸਾਹਮਣੇ ਜਿਵੇਂ ਕੱਢ ਰੱਖਿਆ ਨਾ, ਉੱਥੇ ਸਰਦੀ ਦੇ ਵਿੱਚ ਕੁਰਸੀਆਂ ਕਰਸੀਆਂ ਡਾਹ ਕੇ ਧੁੱਪ ਤੋਂ ਉਹ ਧੁੱਪੇ ਬਹਿੰਦੇ ਹੋਣਗੇ ਉੱਥੇ।
ਹਾਂ, ਬੜਾ ਯਾਰ।
ਉਹ ਵੀ ਸਿਸਟਮ ਕਹਿ ਹੁਣ ਲੋਕ ਪਾਰਕ ਬਣਾਉਣ ਲੱਗ ਗਏ, ਚਲੋ ਉਦੋਂ ਉਹ ਸਿਸਟਮ ਹੋਊ।
ਹਾਂ, ਉਹਨਾਂ ਦਾ ਤਿਆਰ ਕਰਿਆ ਹੋਇਆ ਸਟਰਕਚਰ ਅੰਗਰੇਜ਼ਾਂ ਨੇ। ਤੂੰ ਇਹ ਦਿਮਾਗ ਦੀ ਕਾਢ ਤਾਂ ਦੇਖ ਯਾਰ, ਜਿਹੜੀ ਬਿਲਡਿੰਗ ਅੱਜ ਤੱਕ ਖੜੀ ਹੈ। ਤੂੰ ਐਂ ਕਰ, ਅੱਜ ਘਰ ਪਾਉਣ ਲੱਗ ਜਾ, ਤੈਨੂੰ ਆਰਕੀਟੈਕਚਰ ਕਹੂ ਇਹਦੇ ਇੱਥੇ ਪਿੱਲਰ ਦੇਊ ਜੀ, ਨਹੀਂ ਇਹ ਪਾਰਟ ਜੂ, ਇਹ ਉਹ ਇਹ ਚ ਕਿਹੜਾ ਪਿੱਲਰ ਆ ਯਾਰ, ਤੂੰ ਖੜਿਆ ਤਾਂ ਦੇਖ ਕਿਹੜੇ ਹਿਸਾਬ ਨਾਲ ਆ ਸਟਰਕਚਰ।
ਪਾਰਕ ਦੇ। ਸਹੀ ਗੱਲ ਆ ਬਈ।
ਇਸੇ ਤਰ੍ਹਾਂ ਦੀਆਂ ਹੁਣ ਲੋਕ ਹਵੇਲੀਆਂ ਪਾਉਣ ਲੱਗੇ ਨੇ, ਤੇ ਅੰਗਰੇਜ਼ਾਂ ਨੇ ਇਹ ਕਿਹੜੇ ਵੇਲੇ ਦੀ ਕਾਢ ਕੱਢੀ ਹੋਊ ਦੇਖ ਕਿੱਡਾ, ਤੂੰ ਸੋਚ ਕੇ ਦੇਖ ਵੀ ਉਹਨਾਂ ਦਾ ਕਿੱਡਾ ਤਕੜਾ ਦਿਮਾਗ ਹੋਊ, ਕਿੱਡਾ ਤਕੜਾ ਉਹਨਾਂ ਦਾ ਆਰਕੀਟੈਕਚਰ ਸਿਸਟਮ ਹੋਊ ਵੀ ਜਿਹੜੀ ਅੱਜ ਤੱਕ ਇਹ ਬਿਲਡਿੰਗ ਪਾਟੀ ਨਹੀਂ।
ਹੁਣ ਲੱਗੇ ਨੇ, ਹੁਣ ਲੱਗੇ ਨੇ। ਸਹੀ ਗੱਲ।
ਕਿਤੇ ਆਪਾਂ ਨੂੰ ਦੀਂਦੀ ਆ ਵੀ ਕਿਤੇ ਤੇੜ ਆ ਜਾਂ ਕੋਈ ਹੋਰ।
ਨਾ ਨਾ ਇਹਦੇ ਡਾਟ ਵੀ ਦੇਖ, ਡਾਟ ਵੀ ਕਿੰਨੀ ਗੋਲਾਈ ਦੇ ਵਿੱਚ ਬਣਾਈ ਹੋਈ ਆ।
ਹਾਂ।
ਇਹ ਡਾਟ ਵੀ ਨਹੀਂ ਡਿੱਗਦੀ।
ਨਾ, ਇਹ ਨਹੀਂ ਡਿੱਗਦੀ ਬਈ ਯਾਰ, ਬੜਾ ਸੋਹਣਾ ਤੇ ਕਿੰਨਾ ਪਿਆਰਾ ਕੰਮ, ਇਹਦੀ ਸੰਭਾਲ ਹੋ ਗਈ ਨਾ। ਇਹ ਚੱਲ ਫਿਲਮ ਕਰਕੇ ਲਾ ਲਾ ਜਾਂ ਕਿਸੇ ਨੇ ਵੀ ਕਰੀ, ਉਹਦਾ ਬਹੁਤ ਸੋਹਣਾ ਉਪਰਾਲਾ ਜਿਹੜੇ ਨੇ ਇਹ ਸੰਭਾਲ ਕਰੀ। ਪਰ ਯਾਰ ਇਹਨੂੰ ਵੀ ਸੰਭਾਲੋ ਤੁਸੀਂ, ਇਹ ਵੀ ਵਿਰਾਸਤ ਆ।
ਇਹ ਵੀ ਜ਼ਰੂਰੀ ਹੈ ਯਾਰ।
ਹਾਂ।
ਇਹ ਤਾਂ ਡਿੱਗ ਡੁੱਗੀ ਪਈ ਯਾਰ ਬਈ, ਪਾਟੀ ਜਿਹੀ ਪਈ ਆ ਨਾ। ਜੇ ਹਜੇ ਵੀ ਸਰਕਾਰ ਧਿਆਨ ਦੇਵੇ ਤਾਂ ਹੱਲ ਹੋ ਸਕਦਾ।
ਹੋ ਸਕਦਾ ਬਈ, ਜਿਵੇਂ ਉਹ ਚੱਪੜ ਚਿੜੀ ਦਾ ਸਥਾਨ ਸੀ ਨਾ, ਉਹ ਬੱਬੂ ਮਾਨ ਦੇ ਗੀਤ 'ਚ ਆ ਗਿਆ ਸੀਗਾ।
ਗੀਤ 'ਚ ਆਇਆ, ਉਦੋਂ ਬਾਅਦ ਬਹੁਤ
ਤੇ ਉਹਦੀ ਸੰਭਾਲ ਹੋ ਗਈ। ਹੋ ਸਕਦਾ ਕਦੇ ਯਾਰ ਕੋਈ ਆਪਣੀ ਵੀਡੀਓ ਦੇਖ ਕੇ ਇਹਦੀ ਸੰਭਾਲ ਹੋ ਜੇ।
ਹੋ ਸਕਦਾ।
ਆਪਾਂ ਇਹ ਮੰਗ ਕਰਦੇ।
ਕੋਈ ਪਤਾ ਨਹੀਂ ਹੁੰਦਾ। ਹੋ ਜ਼ਰੂਰ ਜ਼ਰੂਰ। ਵਧੀਆ ਸਰਕਾਰ ਵਿਰਸਾ ਸਾਂਭ ਲੂ ਆਪਦਾ, ਵਿਰਾਸਤਾਂ ਨੇ ਯਾਰ ਇਹ ਤਾਂ ਚੰਗਾ ਰਹਿਣਗੇ।
ਬੱਚੇ ਵੀ ਯਾਰ ਦੇਖਣਗੇ ਆ ਕੇ, ਠੀਕ ਹੈ, ਕਿੱਡੀ ਪਿਆਰੀ ਚੀਜ਼ ਹੈ। ਬਾਕੀ ਤਾਂ ਦੇਖੋ ਬਈ।
ਬਾਕੀ ਤਾਂ ਫਿਰ ਸਰਕਾਰ ਦੇ ਹੱਥ ਆ ਯਾਰ, ਆਪਣੇ ਹੱਥ ਵੱਸ ਹੈ ਨਹੀਂ ਜਿਹੜੀ ਚੀਜ਼।
ਅੱਜ ਪਟਣਾ ਸਟਾਰਟ ਹੋ ਗਈ, ਇਹਨੇ ਕਦੇ ਨਾ ਕਦੇ ਖਤਮ ਹੋ ਜਾਣਾ। ਹਰੇਕ ਚੀਜ਼ ਦੀ ਇੱਕ ਆਰਜ਼ੂ ਹੈ, ਹਰੇਕ ਚੀਜ਼ ਦਾ ਨਾ ਇੱਕ ਲਿਮਟ ਹੈ।
ਲਿਮਟ।
ਜਿਹੜੀ ਚੀਜ਼ ਇੱਥੇ ਪੈਦਾ ਹੋ ਗਈ, ਉਹਨੇ ਖਤਮ ਹੋਣਾ ਹੀ ਹੋਣਾ।
ਪਰ ਇਹ ਜੇ ਚੀਜ਼ਾਂ ਸਾਂਭ ਲੈਂਦੇ, ਅਨਲਿਮਟਿਡ ਬਣ ਜਾਂਦੀਆਂ।
ਹਾਂ, ਹੁਣ ਤੂੰ ਇਹ ਸਫੈਦੇ ਦੇਖ ਲਾ, ਆਹ ਦਰਖਤ ਇਹਨਾਂ ਨੇ ਹੋ ਸਕਦਾ ਸਫੈਦਾ ਪਤਾ ਨਹੀਂ ਕੀ ਹੈ।
ਹਾਂ, ਸੁੱਕਿਆ ਪਿਆ ਇਹ।
ਕਿਹੜੇ ਵੇਲੇ ਲੱਗਿਆ ਹੋਊਗਾ ਤੇ ਅੱਜ ਇਹ ਖਤਮ ਹੋ ਗਿਆ। ਹੋ ਸਕਦਾ ਉਦੋਂ ਦੇ ਦਰਖਤ ਹੋਵੇ ਇਹ।
ਐਂ ਤਾਂ ਉਹ ਪਿੱਛੇ ਦੇਖ ਨਲਕਾ, ਉਦੋਂ ਬਾਅਦ ਚ ਲਾਇਆ ਉਹ ਖੜਾ।
ਹਾਂ।
ਉਹ ਨਲਕਾ ਦੇਖ ਲਓ।
ਉਹ ਅਜੇ ਤੱਕ ਉਵੇਂ ਖੜਿਆ ਹੈ, ਕਾਇਮ ਖੜਿਆ ਹੈ।
ਉਹ ਕੰਮ ਛੱਡ ਗਿਆ, ਉਹੀ ਗੱਲ, ਪਾਣੀ ਦਾ ਸਾਂਭ ਸੰਭਾਲ ਬਿਨਾਂ ਫਿਰ।
ਪਾਣੀ ਦੀ ਸਾਂਭ ਸੰਭਾਲ ਤੋਂ ਬਿਨਾਂ।
ਪਾਣੀ ਦਾ ਪੱਧਰ ਬਹੁਤ ਨੀਵਾਂ ਹੋ ਗਿਆ ਨਾ।
ਹਾਂ, ਓਨਾ ਡੂੰਘਾ ਇਹਨੂੰ ਲਿਜਾ ਨਹੀਂ ਸਕਦੇ ਹੁਣ, ਲੈਵਲ ਬਹੁਤ ਥੱਲੇ ਹੋ ਗਏ।
ਇਹੀ ਚੱਕਰ ਹੋ ਗਿਆ।
ਇੱਥੇ ਇੱਕ ਹੋਰ ਹੈ ਜਿਹੜਾ ਹੁਣ ਝੋਨਾ ਕਰਿਆ ਨਾ, ਇਹ ਲੱਗਿਆ। ਇੱਥੇ ਬਹੁਤ ਗਰੀਨਰੀ ਸੀ ਉਹਨਾਂ ਵੇਲੇ। ਇੱਥੇ ਕਹਿੰਦੇ ਵੀ ਬਹੁਤ ਸੋਹਣੇ ਦਰਖਤ ਉਹਨਾਂ ਨੇ ਲਗਾਏ ਸੀ, ਜਿਹੜੇ ਉਦੋਂ ਬਾਅਦ ਪੱਟ ਗਏ, ਮੰਨ ਲਓ ਸ਼ਾਇਦ ਵਿਭਾਗ ਨੇ ਪੱਟੇ ਨੇ ਜਾਂ ਕਿਹਨੇ, ਪਰ ਇਹ ਖਤਮ ਕਰਤੇ।
ਖਤਮ ਤਾਂ ਫਿਰ ਝੋਨਾ ਹੋ ਗਿਆ, ਲਾਲਚ ਕਰਕੇ ਲੋਕ ਲਾ ਲੈਂਦੇ ਨਾ।
ਹਾਂ।
ਬਾਉਂਡਰੀ ਵਗੈਰਾ ਬਹੁਤ ਮਾਰੀ ਹੋਈ ਸੀ ਯਾਰ, ਵਧੀਆ ਬਿਲਡਿੰਗਾਂ ਨੇ ਕੱਢੀਆਂ ਨੇ ਵਿੱਚੋਂ।
ਹਾਂ।